ਉਹ ਸਰਦਾਰ ਜੋਗਿੰਦਰ ਸਿੰਘ ਦੇ ਨੂੰ ਪੰਜਾਬੀਅਤ ਨੂੰ ਬਹੁਤ ਵੱਡੀ ਦੇਣ ਆ, ਖਾਸ ਕਰਕੇ ਸਿੱਖੀ ਵਾਸਤੇ ਉਹਨਾਂ ਨੇ ਜਿਹੜਾ UchaDarBabeNanakDa ਏਡਾ ਵੱਡਾ ਇੱਕ ਇੰਸਟੀਚਿਊਟ ਖੜ੍ਹਾ ਕੀਤਾ। ਮੈਂ ਸਮਝਦਾ ਇਹ ਤੋਂ ਸਾਡੇ ਨੌਜਵਾਨ ਪੀੜ੍ਹੀ ਨੂੰ, ਆਉਣ ਵਾਲਿਆਂ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਆ। ਬਾਬੇ ਨਾਨਕ ਦੀ ਅਸਲੀ ਫਿਲਾਸਫੀ ਜਿਹੜੀ ਆ, ਜੋ ਕਿਰਤ ਕਰੋ ਨਾਮ ਜਪੋ ਵੰਡ ਛ- ਛਕੋ ਦਾ ਜੋ ਸਿਧਾਂਤ ਸੀ ਉਹਨਾਂ ਦਾ, ਉਹਦੇ ਬਾਰੇ ਇੱਥੇ ਕਾਫੀ ਕੁਝ ਜਾਣਕਾਰੀ ਜਿਹੜੀ ਮਿਲਦੀ ਆ। ਮਿਊਜ਼ੀਅਮ ਬਣਾਇਆ, ਜੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਮਿਊਜ਼ੀਅਮ ਦੇਖੇ ਤੇ ਮੈਂ ਸਮਝਦਾ ਉਹ ਜਿੱਥੇ ਸਿੱਖੀ ਨਾਲ ਜੁੜੇਗੀ, ਉੱਥੇ ਪੰਜਾਬੀਅਤ ਨਾਲ ਜੁੜੇਗੀ ਔਰ ਆਪਣੇ ਜਿਹੜਾ ਵਿ- ਵਿਰਸਾ ਵਾ ਉਹਦੇ ਨਾਲ ਜੁੜਨ ਵਾਸਤੇ ਬਹੁਤ ਜ਼ਰੂਰੀ ਆ। ਉਹ ਤੋਂ ਸਰਦਾਰ ਜੋਗਿੰਦਰ ਸਿੰਘ ਜੀ ਦੀ ਅੱਜ ਬਰਸੀ ਆ। ਮੈਂ ਸਮਝਦਾ ਉਹਨਾਂ ਨੇ ਆਪਣੇ ਕਲਮ ਰਾਹੀਂ ਬਹੁਤ ਕੁਝ ਲਿਖਿਆ, ਬਹੁਤ ਕੁਝ ਲੋਕਾਂ ਨੂੰ ਮਾਰਗਦਰਸ਼ਨ ਦਿੱਤਾ। ਅੱਜ ਸਾਰੇ ਅੱਜ ਅਸੀਂ ਆਏ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।
ਸਾਡੇ ਮਗਰਲਿਆਂ ਲਈ ਉਹ ਬਹੁਤ ਕੁਝ ਛੱਡ ਕੇ ਗਏ ਨੇ ਕਰਨ ਲਈ, ਅਸੀਂ ਉਹ ਪੂਰਾ ਕਰੀਏ।
ਸ਼ੁਰੂ ਤੋਂ ਹੀ ਮੈਂ ਹੀ ਇਹ ਸ਼ੁਰੂ ਕਰਾਤਾ। ਮੇਰੇ ਹੀ ਟਰੈਕਟਰ ਆ ਕੇ ਇਹਦੀ ਜ਼ਮੀਨ ਵਾਹੀ ਪਹਿਲੇ ਪਹਿਲੀ ਵਾਰੀ ਇੱਥੇ ਟਰੈਕਟਰ ਅੰਦਰ ਖੜਿਆ, ਅੱਜ ਵੀ ਉਹ ਫੋਟੋ ਲੱਗੀ ਵੀ ਹੈ। ਜਿਹੜਾ ਕੰਮ ਇੱਥੇ ਸ਼੍ਰੋਮਣੀ ਕਮੇਟੀ ਨਹੀਂ ਕਰ ਸਕੀ, ਇਹ ਗੁਰਦੁਆਰਿਆਂ 'ਚ ਨਹੀਂ ਹੁੰਦਾ, ਉਹ ਇੱਥੇ ਹੋਊਗਾ। ਸਿੱਖੀ ਵਾਸਤੇ ਬਾਬੇ ਨਾਨਕ ਦਾ ਜਿਹੜਾ ਮਿਸ਼ਨ ਹੈ, ਇਹਨੂੰ ਪੂਰਾ ਕਰਨ ਵਾਸਤੇ ਇਹਦਾ ਰੋਲ ਹੋਊਗਾ ਸਭ। ਉਹਨਾਂ ਨੇ ਤਾਂ ਇੱਕ ਦੁਨੀਆ 'ਚ ਅਜੂਬਾ ਖੜਾ ਕਰਤਾ ਜਿਹੜਾ ਕੋਈ ਕਰ ਨਹੀਂ ਸਕਿਆ ਅੱਜ ਤੱਕ ਸਿੱਖਾਂ 'ਚ ਬਾਬੇ ਨਾਨਕ ਬਾਰੇ।